ਫੁੱਫੜ ਦੀ ਚਾਂਪ ਆ, ਫੁੱਫੜ ਹੀ ਕਿਉਂ, ਭੂਆ ਕਿਉਂ ਨਹੀਂ ਰੱਖੀ? ਸੋ ਦੋਸਤੋ, ਤੁਸੀਂ ਸੋਚ ਰਹੇ ਹੋਵੋਗੇ ਕਿ ਥਾਲੀ ਤਾਂ ਹੁਣ ਖਾਲੀ ਹੋ ਗਈ, ਇਹ ਕਿਉਂ ਚਮਚੇ ਨਾਲ ਖਾ ਰਹੀ ਹੈ? ਸੋ ਇਹਨਾਂ ਦੀ ਨਾ ਇੱਕ ਪਾਲਿਸੀ ਹੈ ਕਿ ਸਤਿ ਸ਼੍ਰੀ ਅਕਾਲ, ਮੈਂ ਗੁਰਪ੍ਰੀਤ ਕੌਰ ਤੇ ਦੋਸਤੋ ਅੱਜ ਮੈਂ ਪਹੁੰਚੀ ਹੋਈ ਹਾਂ ਪਟਿਆਲਾ ਦੇ ਵਿੱਚ, ਜਿੱਥੇ ਕਿ ਮੈਂ ਫੁੱਫੜ ਦੀ ਚਾਂਪ ਸ਼ਾਪ ਤੇ ਪਹੁੰਚੀ ਹੋਈ ਹਾਂ। ਤਾਂ ਆਪਾਂ ਅੰਦਰ ਜਾਵਾਂਗੇ, ਅੰਦਰ ਜਾ ਕੇ ਦੇਖਾਂਗੇ ਕਿ ਫੁੱਫੜ ਜੀ ਨੇ ਕੀ ਕੀ ਕੁਝ ਰੱਖਿਆ ਹੋਇਆ ਹੈ। ਤਾਂ ਉਹ ਚਾਂਪ ਦੇ ਨਾਲ ਨਾਲ ਹੋਰ ਕੀ ਕੁਝ ਸਰਵ ਜਿਹੜੇ ਨੇ ਲੋਕਾਂ ਨੂੰ ਕਰਦੇ ਨੇ, ਤਾਂ ਆਪਾਂ ਉੱਥੇ ਰੇਟ ਵੀ ਪੁੱਛਾਂਗੇ, ਤਾਂ ਨਾਲੇ ਇਹ ਪੁੱਛਾਂਗੇ ਕਿ ਉਹਨਾਂ ਨੇ ਫੁੱਫੜ ਦਾ ਨਾਮ ਹੀ ਕਿਉਂ, ਇਹਨਾਂ ਨੇ ਸ਼ਾਪ ਜਿਹੜੀ ਹੈ ਫੁੱਫੜ ਦੇ ਨਾਮ ਤੇ ਕਿਉਂ ਬਣਾਈ ਹੈ, ਕੋਈ ਹੋਰ ਵੀ ਤਾਂ ਹੋ ਸਕਦਾ ਸੀ। ਤੇ ਆਓ ਫਿਰ ਆਪਾਂ ਅੰਦਰ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਵਧੀਆ ਜੀ, ਵਧੀਆ।
ਸਿਹਤਾਂ ਕਿਵੇਂ ਨੇ, ਪਹਿਲਾਂ ਤਾਂ ਦੱਸੋ।
ਸਭ ਠੀਕ, ਸਭ ਠੀਕ ਹੈ।
ਅੱਛਾ, ਤੇ ਸਰ, ਫੁੱਫੜ ਦੀ ਚਾਂਪ ਤੁਹਾਡੀ ਸ਼ਾਪ ਹੈ, ਹਨਾ?
ਹਾਂਜੀ।
ਤੇ ਤੁਸੀਂ ਇਹ ਕਦੋਂ ਤੋਂ ਸਟਾਰਟ ਕੀਤੀ ਹੈ?
ਇਹ 2.5 ਕੁ ਸਾਲ ਪਹਿਲਾਂ ਕੀਤਾ ਜੀ ਅਸੀਂ ਨੇ। ਪਹਿਲਾਂ ਸ਼ੇਰਾਂ ਵਾਲੇ ਗੇਟ ਹੈ ਜੀ ਬ੍ਰਾਂਚ।
ਹਾਂਜੀ।
ਤੇ ਇਹਨੂੰ ਹੁਣ 2-2.5 ਕੁ ਮਹੀਨੇ ਹੋਏ ਜੀ ਓਪਨ ਕਰੀ ਨੂੰ ਨਾ। ਇਹ ਸਰਹੰਦ ਰੋਡ ਤੇ ਹੈ ਜੀ।
ਓਕੇ, ਓਕੇ।
ਹਾਂਜੀ।
ਤੇ ਸਰ, ਮੈਂ ਇਹ ਪੁੱਛਣਾ ਚਾਹਾਂਗੀ ਕਿ ਫੁੱਫੜ ਦੀ ਚਾਂਪ ਆ, ਫੁੱਫੜ ਹੀ ਕਿਉਂ, ਭੂਆ ਕਿਉਂ ਨਹੀਂ ਰੱਖੀ?
ਤੇ ਵੈਸੇ ਹੀ ਅਸੀਂ ਸੋਚ ਵਿਚਾਰ ਕਰ ਰਹੇ ਸੀ ਅੱਜ ਤੋਂ 2-2.5 ਸਾਲ ਪਹਿਲਾਂ ਹਨਾ ਕਿ ਕੀ ਨਾਮ ਰੱਖਿਆ ਜਾਵੇ, ਕੀ ਨਾਮ ਰੱਖਿਆ ਜਾਵੇ। ਤੇ ਨਾਮ ਬਣਾਉਣਾ ਬੜਾ ਔਖਾ ਹੈ ਜੀ, ਕੋਈ ਯੂਨੀਕ ਜਿਹਾ ਨਾਮ ਚਾਹੀਦਾ ਸੀ ਸਾਨੂੰ। ਬੈਠੇ ਬੈਠੇ ਗੱਲ ਚੱਲ ਪਈ ਵਿੱਚ ਫੁੱਫੜ ਜੀ ਦੀ।
ਅੱਛਾ।
ਤੇ ਉਸ ਤੋਂ ਅਸੀਂ ਨੇ ਨਾਮ ਰੱਖ ਲਿਆ।
ਅੱਛਾ ਜੀ, ਚੌੜ ਚੌੜ ਭੂਆ ਨਾਰਾਜ਼ ਨਹੀਂ ਹੋਈ?
ਨਾਮ ਰੱਖਿਆ। ਨਹੀਂ, ਨਹੀਂ।
ਭੂਆ ਨਾਰਾਜ਼ ਨਹੀਂ ਹੋਈ? ਠੀਕ ਹੈ। ਅੱਛਾ, ਤੇ ਫੁੱਫੜ ਦੀ ਚਾਂਪ ਜੋ ਤੁਸੀਂ ਨਾਮ ਰੱਖਿਆ ਸੀ, ਸੁਜੈਸਟ ਕਿਹਨੇ ਕੀਤਾ ਸੀਗਾ ਘਰ ਦੇ ਵਿੱਚੋਂ, ਫਾਦਰ ਸਾਹਿਬ ਨੇ?
ਅਸੀਂ ਯਾਰ ਦੋਸਤ ਬੈਠੇ ਸੀ ਜੀ ਆਫਿਸ ਦੇ ਵਿੱਚ, ਵਿਕਰਮ ਸੀ ਮੁੰਡਾ ਜੀ, ਹੁਣ ਤਾਂ ਅੱਜ ਕੱਲ੍ਹ ਨਿਊਜ਼ੀਲੈਂਡ ਦੇ ਵਿੱਚ ਹੈ।
ਬਿਲਕੁਲ।
ਤੇ ਉਹਨਾਂ ਨੇ ਸੁਜੈਸਟ ਕੀਤਾ ਸੀ।
ਅੱਛਾ, ਤੇ ਸਰ, ਤੁਹਾਡੇ ਖਾਣੇ ਦੇ ਵਿੱਚ ਕੀ ਕੀ ਕੁਛ ਹੈ?
ਖਾਣੇ ਦੇ ਵਿੱਚ ਜੀ 14-15 ਆਈਟਮਾਂ ਹੁੰਦੀਆਂ ਨੇ ਜੀ, ਵੱਧ ਵੀ ਹੋ ਜਾਂਦੀਆਂ ਕਈ ਵਾਰੀ, ਨਹੀਂ 10-12 ਆਈਟਮਾਂ ਤਾਂ ਰਹਿੰਦੀਆਂ ਹੀ ਰਹਿੰਦੀਆਂ ਨੇ ਜੀ।
ਅੱਛਾ ਜੀ।
ਹਾਂ, ਵੈਜ ਤੇ ਵਿੱਚ ਸਨੈਕਸ ਨੂੰ ਲਾ ਕੇ ਮੇਨ ਕੋਰਸ ਤੱਕ ਸਾਰਾ ਕੁਝ ਹੁੰਦਾ ਜੀ।
ਓਕੇ, ਤੇ ਸਰ, ਜਿਹੜੀ ਤੁਹਾਡੀ ਪਲੇਟ ਆ, ਇਹ ਤੁਸੀਂ ਕਿੰਨੇ ਦੀ ਦਿੰਦੇ ਹੋ ਕਸਟਮਰ ਨੂੰ?
ਹੁਣ 150 ਰੁਪਏ ਰੇਟ ਚੱਲਦਾ ਹੈ ਜੀ ਸਰਹੰਦ ਰੋਡ ਵਾਲੀ ਬ੍ਰਾਂਚ ਦੇ ਵਿੱਚ।
ਅੱਛਾ ਜੀ।
ਤੇ ਜਿਹੜਾ ਸ਼ੇਰਾਂ ਵਾਲੇ ਗੇਟ ਹੈ ਜੀ, ਉੱਥੇ 130 ਰੁਪਏ ਰੇਟ ਚੱਲਦਾ ਜੀ, ਜਿਹੜਾ ਅੱਜ ਦਾ ਰੇਟ ਹੈ ਜੀ। ਹਾਂਜੀ।
ਠੀਕ ਹੈ, ਅੱਜ ਦੇ ਵਿੱਚ ਤੁਸੀਂ 120 ਰੁਪਏ ਦੇ ਵਿੱਚ ਦੋਸਤੋ, 120 ਰੁਪਏ ਦੇ ਵਿੱਚ।
130, 130 ਦੇ ਵਿੱਚ ਦਿੰਦੇ ਜੀ ਸ਼ੇਰਾਂ ਵਾਲੇ ਗੇਟ ਜੀ।
ਅੱਛਾ ਜੀ।
ਤੇ 150 ਰੁਪਏ ਦੇ ਵਿੱਚ ਦਿੰਦੇ ਇੱਥੇ ਸਰਹੰਦ ਰੋਡ।
ਸਰਹੰਦ ਰੋਡ ਤੇ, ਮਤਲਬ ਕਿ ਫੁੱਲ ਪੇਟ ਭਰ ਕੇ ਕੋਈ ਵੀ ਖਾਣਾ ਖਾ
ਸਕਦਾ। ਹਾਂਜੀ ਹਾਂ, ਬੇਨਤੀ ਹੁੰਦੀ ਹੈ ਸਾਡੀ ਜੀ ਕਿ ਵੇਸਟ ਨਹੀਂ ਕਰਨਾ ਫੂਡ, ਫੂਡ ਵੇਸਟ ਨਹੀਂ ਹੋਣਾ ਚਾਹੀਦਾ ਨਾ, ਜੂਠ ਨਹੀਂ ਛੱਡਣੀ, ਖਾਓ ਜਿੰਨਾ ਮਰਜ਼ੀ, ਕੋਈ ਦਿੱਕਤ ਨਹੀਂ।
ਠੀਕ ਹੈ, ਤੇ ਤੁਸੀਂ ਇਹਦੇ ਵਿੱਚ ਕਿਹੜੀ ਕਿਹੜੀ ਆਪਣੀ ਵੈਰਾਈਟੀਆਂ ਰੱਖੀਆਂ ਹੋਈਆਂ ਨੇ? ਡੇਲੀ ਦਾ ਮੈਨਿਊ ਹੁੰਦਾ?
ਡੇਲੀ ਦਾ ਵੈਸੇ ਮੈਨਿਊ ਹੁੰਦਾ ਜੀ, ਮਾੜਾ ਮੋਟਾ ਚੇਂਜ ਹੁੰਦਾ ਰਹਿੰਦਾ। ਜੇ ਸਨੈਕਸ ਦੀ ਗੱਲ ਕਰੀਏ ਜੀ ਆਪਾਂ, noodle, Manchurian, momo, spring roll, ਚਾਂਪ ਵਗੈਰਾ, ਮਲਾਈ ਚਾਂਪ ਵਗੈਰਾ, ਫਰੈਂਚ ਫਰਾਈ, ਪਕੌੜੇ, ਇਦਾਂ ਹੁੰਦਾ ਜੀ।
ਜੀ।
ਠੀਕ ਹੈ, ਤੇ ਦਾਲ ਮੱਖਣੀ, ਗ੍ਰੇਵੀ ਚਾਂਪ, ਮਟਰ ਪਨੀਰ ਜਾਂ ਪਨੀਰ ਬਟਰ ਮਸਾਲਾ, ਪਾਲਕ ਪਨੀਰ, ਪਨੀਰ ਦੀ ਆਈਟਮ ਹੁੰਦੀ ਹੈ ਜੀ। ਤੇ ਗ੍ਰੇਵੀ ਚਾਂਪ, ਕੜ੍ਹੀ, ਰਾਜਮਾ, ਇਹ ਸਭ ਕੁਝ ਹੁੰਦਾ। ਬਟਰ ਨਾਨ, ਮਿੱਸੀ ਰੋਟੀ, ਬਟਰ ਰੋਟੀ।
ਕਿਆ ਬਾਤਾਂ ਨੇ ਸਰ ਤਾਂ।
ਕਾਫੀ ਹੁੰਦਾ, ਹਲਵਾ ਵਗੈਰਾ ਹੁੰਦਾ।
ਜਿਹੜਾ ਬੰਦਾ ਰੋਜ਼ ਸੁਜੈਸਟ ਕਰਦਾ ਨਹੀਂ ਅੱਜ ਆਪਾਂ ਇਹ ਖਾਵਾਂਗੇ, ਉਹ ਬੰਦਾ ਇੱਥੇ ਆ ਕੇ ਸਾਰਾ ਕੁਝ ਖਾ ਸਕਦਾ ਇੱਕੋ ਦਿਨ ਦੇ ਵਿੱਚ, ਹਨਾ? ਤੇ ਸਰ, ਕਸਟਮਰ ਦੀ ਸਭ ਤੋਂ ਵੱਧ ਡਿਮਾਂਡ ਕਿਹੜੇ ਫੂਡ ਦੀ ਹੁੰਦੀ ਹੈ, ਜਿਹੜੀ ਤੁਹਾਨੂੰ ਮਤਲਬ ਕਿ ਡੇਲੀ ਬਣਾਉਣੀ ਹੀ ਪੈਂਦੀ ਹੈ?
ਪਹਿਲਾਂ ਤਾਂ ਚਾਂਪ ਹੈ ਜੀ, ਸਭ ਤੋਂ ਜ਼ਿਆਦਾ ਕਿ ਚਾਂਪ ਤਾਂ ਬਣਨੀ ਬਣਨੀ ਹੈ ਜੀ, ਹੈ ਨਾ। ਫਿਰ ਪਨੀਰ ਦੀ ਆਈਟਮ ਹੋ ਜਾਂਦੀ ਹੈ, ਨਿਊਡਲ ਵਗੈਰਾ ਹੁੰਦੇ ਆ ਬੱਚਿਆਂ ਦੇ, ਥੋੜਾ ਜਿਹਾ ਫਰੈਂਚ ਫਰਾਈ, ਇਹ ਚੱਲਦੇ ਹੀ ਰਹਿੰਦੇ ਆ ਜੀ।
ਹਾਂ, ਮਤਲਬ ਫਾਸਟ ਫੂਡ ਜ਼ਿਆਦਾ ਹੋ ਗਿਆ। ਜੀ, ਤੇ ਹੋਰ ਤੁਹਾਡੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਦਾ ਤੁਹਾਡਾ ਰਿਸਪਾਂਸ ਜਾਂ ਫਿਰ ਜਿਹੜੇ ਕਸਟਮਰ ਆਉਂਦੇ ਨੇ, ਉਹਨਾਂ ਦਾ ਰਿਸਪਾਂਸ ਕਿੱਦਾਂ ਦਾ ਰਿਹਾ?
ਬੜਾ ਵਧੀਆ ਰਿਸਪਾਂਸ ਹੈ ਜੀ, ਤਾਂ ਹੀ ਦੂਜੀ ਬ੍ਰਾਂਚ ਓਪਨ ਹੋਈ ਹੈ ਜੀ, ਵਧੀਆ ਰਿਹਾ ਜੀ ਮਾਰਕੀਟ। ਹਾਂਜੀ, ਹਾਂ।
ਜੀ, ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਜੀ, ਦੇਖੋ ਫੂਡ ਹੈ ਕਿੱਦਾਂ ਦਾ ਹੈ, ਕਿਉਂਕਿ ਕਮੈਂਟ ਦੇ ਵਿੱਚ ਹੀ ਸਾਡੀ ਨਾ ਇੱਕ ਬੰਦਿਆਂ ਨਾਲ ਬਹਿਸ ਹੋ ਜਾਂਦੀ ਹੈ।
ਅੱਛਾ ਜੀ।
ਕਿ ਬੰਦਾ ਬਾਰ-ਬਾਰ ਲੈ ਸਕਦਾ ਹੈ, ਖਾਓ ਜਿੰਨਾ ਮਰਜ਼ੀ, ਪਰ ਫੂਡ ਵੇਸਟ ਨਹੀਂ ਕਰਨਾ। ਜਦੋਂ ਵੇਸਟ ਹੁੰਦਾ ਹੈ ਜੀ, ਉਦੋਂ ਸਾਨੂੰ ਥੋੜਾ ਜਿਹਾ ਹੁੰਦਾ ਹੈ ਨਾ, ਤੇ ਫਿਰ ਅਗਲਾ ਕਹਿੰਦਾ ਜੀ ਇਹ ਵਧੀਆ ਨਹੀਂ ਹੈ, ਕਮੈਂਟ ਦੇ ਵਿੱਚ ਬੰਦੇ ਬੋਲਦੇ ਰਹਿੰਦੇ ਆ। ਹੁਣ ਅੱਜ ਕੱਲ ਲੱਤਾਂ ਖਿੱਚਣ ਵਾਲੇ ਜ਼ਿਆਦਾ ਹੁੰਦੇ ਆ, ਸਪੋਰਟ ਕਰਨ ਵਾਲੇ ਬੜੇ ਘੱਟ ਹੁੰਦੇ ਆ ਨਾ। ਹਾਂ, ਤਾਂ
ਅੱਛਾ ਭਾਜੀ, ਇੱਕ ਜਿਵੇਂ ਹੁਣ ਤੁਹਾਡੇ ਕੋਲ ਪ੍ਰਵਾਸੀ ਕੰਮ ਕਰਦੇ ਹੋਣਗੇ ਹਨਾ, ਪਰ ਇੱਕ ਨਾ ਮਤਾ ਪਾਇਆ ਗਿਆ ਪ੍ਰਵਾਸੀਆਂ ਨੂੰ ਲੈ ਕੇ ਵੀ ਪ੍ਰਵਾਸੀਆਂ ਨੂੰ ਬਾਹਰ ਭਜਾਓ। ਇੱਕ ਦੇ ਨਾਲ ਇੱਕ ਦੀ ਗਲਤੀ, ਸਾਰੇ ਪ੍ਰਵਾਸੀਆਂ ਨੂੰ ਸਜ਼ਾ ਕਿਉਂ, ਹਨਾ? ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਚਲੋ ਪਹਿਲ ਦੇ ਆਧਾਰ ਤੇ ਅਸੀਂ ਕਹਿੰਦੇ ਹਾਂ ਕਿ ਜ਼ਰੂਰ ਪੰਜਾਬੀ ਮੂਹਰੇ ਹੋਣੇ ਚਾਹੀਦੇ ਆ ਨਾ।
ਬਿਲਕੁਲ ਜੀ।
ਪਰ ਮੈਂ ਹੁਣ ਵੀ ਕਹਿਣਾ ਹੈ ਜੀ ਕਿ ਮੈਂ ਪ੍ਰਵਾਸੀਆਂ ਨਾਲੋਂ ਚਲੋ 1000 2000 ਰੁਪਏ ਅਸੀਂ ਸੈਲਰੀ ਵੱਧ ਦੇ ਸਕਦੇ ਹਾਂ, ਪਰ ਆਪਣੇ ਪੰਜਾਬੀ ਬੰਦੇ ਦੀ ਜਿਹੜੀ ਸੱਚਾਈ ਹੈ ਨਾ, ਉਹ ਕੰਮ ਕਰਦੇ ਨਹੀਂ ਹੈਗੇ।
ਕਰਦੇ ਨਹੀਂ ਹੈਗੇ।
ਤੇ ਜ਼ਰੂਰੀ ਨਹੀਂ ਹੈਗਾ, ਹੁਣ ਦੇਖੋ ਇਹ ਤਾਂ ਉਰੀ ਰਹਿੰਦੇ ਆ ਤੇ ਇਹਨਾਂ ਨੇ ਰੋਜ਼ ਡਿਊਟੀ ਆਉਣਾ ਹੈ ਨਾ, ਜਾਣਾ ਨਹੀਂ ਹੈਗਾ। ਤੇ ਜਿਹੜਾ ਪੰਜਾਬੀ ਉਹਦਾ ਇਹ ਨਹੀਂ ਪਤਾ ਹੈਗਾ ਵੀ ਕੱਲ ਨੂੰ ਡਿਊਟੀ ਤੇ ਆਵੇ ਨਾ ਆਵੇ, ਜਦੋਂ ਉਰੇ ਆ ਕੇ ਸਵੇਰੇ ਦੇਖੀਦਾ ਹੈ ਨਾ, ਤੇ ਉਹਦਾ ਫੋਨ ਵੀ ਨਹੀਂ ਕਰਦੇ ਹੈਗੇ ਵੀ ਅਸੀਂ ਅੱਜ ਆ ਨਹੀਂ ਰਹੇ ਹੈਗੇ ਜਾਂ ਕੀ ਹੈ।
ਪੰਜਾਬੀ ਪੰਜਾਬੀਆਂ ਦਾ ਸਾਥ ਦੇਣਗੇ ਤਾਂ ਹੀ ਪੰਜਾਬ ਦੇ ਵਿੱਚ ਪ੍ਰਵਾਸੀ ਜਿਹੜੇ ਨੇ
ਮੈਂ ਖੁਦ ਕਹਿਣਾ ਜੀ ਕਿ ਚਲੋ ਪੰਜਾਬੀ ਬੰਦਾ ਸਾਫ ਸੁਥਰਾ ਤਾਂ ਹੁੰਦਾ ਹੈ ਜੀ, ਹੈ ਨਾ, ਬੜੀ ਅਸੀਂ ਫਿਰ ਵੀ ਵੈਸੇ ਬਹੁਤ ਸਫਾਈ ਦਾ ਧਿਆਨ ਰੱਖਦੇ ਹਾਂ, ਪਰ ਫਿਰ ਵੀ ਅਸੀਂ ਵੀ ਕਹਿੰਦੇ ਹਾਂ ਵੀ ਪੰਜਾਬੀਆਂ ਨੂੰ ਪਹਿਲ ਦੇਣੀ ਚਾਹੀਦੀ ਹੈ।
ਬਿਲਕੁਲ ਜੀ।
ਤੇ ਅਸੀਂ ਸੈਲਰੀ ਵੀ 1000 2000 ਫਾਲਤੂ ਦੇਵਾਂਗੇ ਜੀ, ਕੋਈ ਦਿੱਕਤ ਨਹੀਂ ਹੈਗੀ, ਹੈ ਨਾ, ਨਾ ਹਰ ਪਾਸੇ ਨੂੰ ਕਰਾਂਗੇ, ਪਰ ਬੰਦੇ ਕੰਮ ਘੱਟ ਕਰਦੇ ਆ, ਕਰਦੇ ਨਹੀਂ ਹੈਗੇ।
ਜੀ, ਜੀ।
ਇਹ ਹਕੀਕਤ ਹੈ, ਸਹੀ ਹੈ। ਤੇ ਜਿਹੜਾ ਕਰਦਾ ਜੀ ਉਹ ਫਿਰ ਆਪਣਾ ਕਰ ਲੈਂਦਾ ਜੀ, ਹੈ ਨਾ।
ਬਿਲਕੁਲ, ਇਹ ਤਾਂ ਹੈ। ਤੇ ਦੋਸਤੋ, ਪਹਿਲਾਂ ਤਾਂ ਮੈਂ ਇੱਥੋਂ ਦਾ ਟੇਸਟ ਕਰਾਂਗੀ, ਉਸ ਤੋਂ ਬਾਅਦ ਮੈਂ ਭਾਜੀ ਤੋਂ ਪੁੱਛਾਂਗੀ ਲੋਕੇਸ਼ਨ, ਕਿ ਲੋਕੇਸ਼ਨ ਕਿਹੜੀ ਹੈ ਤੇ ਉਹ ਜਿਹੜੀ ਤੁਸੀਂ ਆ ਕੇ ਤੇ ਫੂਡ ਜਿਹੜਾ ਟੇਸਟ ਕਰ ਸਕਦੇ ਹੋ। ਅਸੀਂ ਪਹਿਲਾਂ ਟੇਸਟ ਕਰਾਂਗੇ, ਫਿਰ ਅਸੀਂ ਤੁਹਾਨੂੰ ਲੋਕੇਸ਼ਨ ਦੱਸਾਂਗੇ। ਭਾਜੀ, ਅਸੀਂ ਟੇਸਟ ਕਰ ਲਈਏ ਮਾੜਾ ਜਿਹਾ। ਠੀਕ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ, ਇਹ ਗ੍ਰੀਨ ਸੌਸ ਹੈ, ਇਹ ਰੈੱਡ ਸੌਸ ਹੈ। I think ਇਹ ਮੈਨੂੰ ਲੱਗਦਾ ਦਹੀਂ ਹੈ ਬੂੰਦੀ ਵਾਲਾ। ਤਾਂ ਇਸ ਤੋਂ ਬਾਅਦ ਆਪਣੇ ਕੋਲ ਸਲਾਦ ਆ ਜਾਂਦਾ, ਸੈਲਡ ਹੈ, ਤੇ ਇਹ ਦਾਲ ਮੱਖਣੀ। ਇਹ ਕਿਹੜੀ ਹੈ? ਰਾਜਮਾ। और ये क्या है? ਗ੍ਰੇਵੀ।
ਮਟਰ ਪਨੀਰ, ਕੜਾਹੀ ਪਨੀਰ, ਕੜ੍ਹੀ, ਮੰਚੂਰੀਅਨ, ਨੂਡਲ, ਹਲਵਾ।
ਓਕੇ, ਹਲਵਾ ਵੀ ਹੈ, क्या बात है। ਮਨਚੂਰੀਅਨ ਤਾਂ ਆ ਕੀ ਹੈ? ਨੂਡਲ ਤਾਂ ਦੇਖੋ ਗਾਇਬ ਹੀ ਹੋ ਗਏ। ਤੇ ਇਹ ਆਪਣਾ ਕੀ ਹੈ? ਮਲਾਈ ਚਾਪ।
ਪਕੌੜੇ, French fries, rice.
ਓਕੇ। Okay भैया, कितनी क्वांटिटी आप बनाते हो जो डेली लग जाती है आपकी?
मैम, लग ही जाती है, 150 लग ही जाते हैं।
अच्छा, ठीक है। तो आप क्या करते हो?
मैम, मैं सर्विस में हूँ।
ओके, आप सर्विस में हो।
हाँ जी मैम।
जी, तो कस्टमर को आप कैसे संभालते हो?
मैम, अच्छे से डील करते हैं हम कस्टमर को, जो कि लगे कि दोबारा आने का मन हो उनका, इतनी अच्छी डील करते हैं।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਵੈਰਾਈਟੀਆਂ ਨੇ, ਤੁਸੀਂ ਇੱਥੇ ਆ ਕੇ ਟੇਸਟ ਵੀ ਕਰ ਸਕਦੇ ਹੋ। ਇੱਥੇ ਕਸਟਮਰ ਵੀ ਬੈਠੇ ਨੇ, ਆਪਾਂ ਕਸਟਮਰ ਨਾਲ ਗੱਲ ਕਰਨੀ ਵੀ ਚਾਹਾਂਗੇ ਕਿ ਉਹਨਾਂ ਦਾ ਇੱਥੋਂ ਦਾ ਕੀ ਰਿਸਪੌਂਸ ਹੈ। ਸਾਡੇ ਕੋਲ ਇੱਥੇ ਮਾਤਾ ਜੀ ਵੀ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਅੱਜ ਪਹਿਲੀ ਵਾਰੀ ਆਏ ਹੋ?
ਹਾਂਜੀ, ਪਹਿਲੀ ਵਾਰੀ।
ਕਿਵੇਂ ਦਾ ਲੱਗਿਆ ਖਾ ਕੇ?
ਵਧੀਆ ਲੱਗਿਆ।
ਘਰ ਦੇ ਖਾਣੇ ਵਰਗਾ ਹੈ?
ਹਾਂ, ਠੀਕ ਹੈ, ਘਰ ਦੇ ਖਾਣੇ ਵਰਗਾ ਹੀ ਹੈ।
ਅੱਛਾ ਜੀ। ਤੇ ਦੀਦੀ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਿਆ ਜੀ।
ਅੱਛਾ, ਮਤਲਬ ਕਿ ਘਰ ਦੇ ਖਾਣੇ ਵਰਗਾ ਸਿੰਪਲ।
ਹਾਂ, ਹਾਂ, ਬਿਲਕੁਲ ਉੱਥੋਂ ਦੀ ਟੇਸਟ ਆ ਰਿਹਾ।
ਤੇ ਪਹਿਲੀ ਵਾਰੀ ਆਏ ਹੋ ਤੁਸੀਂ?
ਹਾਂ, ਪਹਿਲੀ ਵਾਰ ਆਏ ਹਾਂ ਅਸੀਂ। ਬੇਟੇ ਨੇ ਖਾਧਾ 150 ਚ Unlimited ਖਾਣਾ, ਉਹਨੂੰ ਬਹੁਤ ਟੇਸਟੀ ਲੱਗਿਆ ਹੈਗਾ।
ਅੱਛਾ, ਉਹਨਾਂ ਨੇ ਤੁਹਾਨੂੰ ਸੁਜੈਸਟ ਕੀਤਾ ਵੀ ਇੱਥੇ ਆ ਕੇ ਖਾਓ ਤੁਸੀਂ?
ਹਾਂ, ਹਾਂ, ਬੇਟੇ, ਅਸੀਂ ਫਸਟ ਟਾਈਮ ਹੀ ਬੇਟਾ ਆਇਆ ਹੈਗਾ, ਫਸਟ ਅਸੀਂ ਪੜ੍ਹਿਆ, ਦੇਖਿਆ ਸੀ, ਉੱਥੇ ਲਿਖਿਆ, ਫਿਰ ਅਸੀਂ ਦੁਬਾਰਾ ਆਏ ਘਰ ਤੋਂ। ਅੱਛਾ। ਖਾਣ ਵਾਸਤੇ ਬਹੁਤ।
ਬੇਟੇ ਨੇ ਕੀ ਦੱਸਿਆ ਕਿ ਉੱਥੇ ਫੁੱਫੜ ਦੀ ਚਾਂਪ ਖੁੱਲੀ ਹੈ?
ਹਾਂ, ਉੱਥੇ ਲਿਖਿਆ ਹੋਇਆ ਸੀ ਨਾ ਵੀ 150 ਚ Unlimited, ਕਿੰਨਾ ਮਰਜ਼ੀ। ਉਹ ਬੇਟਾ ਖਾ ਕੇ ਗਿਆ ਹੈਗਾ, ਉਹ ਖੜਾ ਹੈਗਾ ਬੇਟਾ ਸਾਹਮਣੇ।
ਅੱਛਾ ਜੀ, ਠੀਕ ਹੈ।
ਹਾਂ।
ਤੇ ਦੋਸਤੋ, ਰਿਸਪੌਂਸ ਬਹੁਤ ਵਧੀਆ, ਆਪਾਂ ਵੀ ਤੁਹਾਨੂੰ ਖਾ ਕੇ ਦੱਸਾਂਗੇ। ਤੇ ਹੁਣ ਮੈਂ ਥੋੜਾ ਜਿਹਾ ਲਵਾਂਗੀ, ਉਸ ਤੋਂ ਬਾਅਦ ਟੇਸਟ ਕਰਾਂਗੀ, ਫਿਰ ਟੇਸਟ ਕਰਕੇ ਦੱਸਦੀ ਹਾਂ ਤੁਹਾਨੂੰ ਕਿ ਕਿੱਦਾਂ ਦਾ ਲੱਗਾ। ਲੋ ਜੀ ਦੋਸਤੋ, ਮੈਂ ਤਾਂ ਹੁਣ ਲੱਗੀ ਹਾਂ ਟੇਸਟ ਕਰਨ, ਤਾਂ ਆਓ ਫਿਰ ਮੈਂ ਸਮਾਨ ਪਾਉਂਦੀ ਹਾਂ, ਤੁਸੀਂ ਦੇਖੋ ਮੈਂ ਕੀ ਕੀ ਪਾ ਰਹੀ ਹਾਂ। ਹੁਣ ਆਪਾਂ ਕਰਾਂਗੇ ਟੇਸਟ। ਚਲੋ ਫਿਰ ਮੈਂ ਟੇਬਲ ਤੇ ਚੱਲਦੀ ਹਾਂ। ਸੋ ਪਹਿਲੀ ਬਾਈਟ। ਪਤਾ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ ਕਿ ਇਸ ਦੁਕਾਨ ਦਾ ਕੀ ਲੋਕੇਸ਼ਨ ਹੈ ਤੇ ਇਹ ਕਿਹੜੇ ਰੋਡ ਤੇ ਪੈਂਦੀ ਹੈ। ਤਾਂ ਉਦੋਂ ਤੱਕ ਮੈਂ ਕਰਦੀ ਹਾਂ ਖਤਮ, ਤਾਂ ਫਿਰ ਆਪਾਂ ਭਾਜੀ ਤੋਂ ਪੁੱਛਾਂਗੇ ਇਸ ਲੋਕੇਸ਼ਨ ਦੇ ਬਾਰੇ। ਸੋ ਦੋਸਤੋ, ਤੁਸੀਂ ਸੋਚ ਰਹੇ ਹੋਵੋਗੇ ਕਿ ਥਾਲੀ ਤਾਂ ਹੁਣ ਖਾਲੀ ਹੋ ਗਈ, ਇਹ ਕਿਉਂ ਚਮਚੇ ਨਾਲ ਖਾ ਰਹੀ ਹੈ? ਸੋ ਇਹਨਾਂ ਦੀ ਨਾ ਇੱਕ ਪਾਲਿਸੀ ਹੈ ਕਿ ਤੁਸੀਂ ਜੂਠ ਨਹੀਂ ਛੱਡਣੀ, ਜੇਕਰ ਤੁਸੀਂ ਜੂਠ ਛੱਡੀ ਤਾਂ ਤੁਹਾਨੂੰ 200 ਰੁਪਇਆ ਜਿਹੜਾ ਹੈ ਜੁਰਮਾਨਾ ਕੀਤਾ ਜਾਵੇਗਾ। ਸੋ ਮੈਨੂੰ ਇਹ ਖਾਣਾ ਬਹੁਤ ਵਧੀਆ ਲੱਗਿਆ।
ਤਾਂ ਕਰਕੇ ਮੈਂ ਸਾਰੀ ਜਿਹੜੀ ਇਹ ਥਾਲੀ ਹੈ ਉਹ ਖਾਲੀ ਕਰ ਦਿੱਤੀ ਕਿ ਕਿਤੇ ਮੈਨੂੰ ਜੁਰਮਾਨਾ ਨਾ ਹੋ ਜੇ। ਤੇ ਬਾਕੀ ਇਹਨਾਂ ਦਾ ਖਾਣਾ ਬਹੁਤ ਵਧੀਆ ਹੈ, ਜਿਸ ਕਰਕੇ ਜਿਹੜੀ ਸਾਰੀ ਅਸੀਂ ਥਾਲੀ ਜਿਹੜੀ ਲਈ ਹੋਈ ਸੀਗੀ, ਉਹ ਅਸੀਂ ਸਾਰੀ ਫਿਨਿਸ਼ ਕੀਤੀ ਹੈ। ਸੋ ਦੋਸਤੋ, ਅਸੀਂ ਤਾਂ ਖਾ ਲਿਆ ਖਾਣਾ, ਤਾਂ ਹੁਣ ਮੈਂ ਸੋਚਿਆ ਕਿ ਤੁਹਾਨੂੰ ਇਹ ਲੋਕੇਸ਼ਨ ਵੀ ਦੱਸ ਦਈਏ ਕਿ ਤੁਸੀਂ ਵੀ ਇੱਥੇ ਆ ਕੇ ਪੇਟ ਭਰ ਕੇ ਖਾ ਸਕੋ। ਆਪਾਂ ਭਾਜੀ ਤੋਂ ਪੁੱਛਦੇ ਹਾਂ ਲੋਕੇਸ਼ਨ। ਤੇ ਭਾਜੀ, ਲੋਕੇਸ਼ਨ ਦੱਸ ਦਿਓ ਜ਼ਰਾ।
ਲੋਕੇਸ਼ਨ ਹੈਗੀ ਆ ਨੀਅਰ ਹੋਟਲ ਕਲੈਰੀਨ ਹੈ ਜੀ, ਇੱਕ ਹੈ ਹੇਮਕੁੰਡ ਪੈਟਰੋਲ ਪੰਪ ਹੈ ਜੀ, ਸਰਹਿੰਦ ਰੋਡ ਪਟਿਆਲਾ ਜੀ।
ਜੀ, ਤੇ ਸ਼ੇਰਾਂ ਵਾਲੇ ਗੇਟ ਵੀ
ਸ਼ੇਰਾਂ ਵਾਲੇ ਗੇਟ ਹੈਗੀ ਹੈ ਜੀ, ਇਨਸਾਈਡ ਸ਼ੇਰਾਂ ਵਾਲਾ ਗੇਟ, ਨੀਅਰ ਲਾਲ ਮਸਜਿਦ, ਹੈਪੀ ਚਿਕਨ ਪਟਿਆਲਾ।
ਜੀ, ਸੋ ਦੋਸਤੋ, ਤੁਸੀਂ ਇੱਥੇ ਆ ਕੇ ਆਪਣਾ ਪੇਟ ਭਰ ਕੇ ਖਾਣਾ ਖਾ ਸਕਦੇ ਹੋ। ਇੱਕ ਵਾਰ ਤੁਸੀਂ ਫੁੱਫੜ ਦੀ ਚਾਂਪ ਤੇ ਆ ਕੇ ਜ਼ਰੂਰ ਆਓ ਔਰ ਖਾਣਾ ਟੇਸਟ ਕਰੋ ਤੇ ਸਾਨੂੰ ਵੀ ਕਮੈਂਟ ਦੇ ਵਿੱਚ ਦੱਸੋ ਆ ਕੇ ਕਿ ਤੁਸੀਂ ਖਾਣਾ ਖਾ ਕੇ ਆਏ ਹੋ ਤਾਂ ਤੁਹਾਨੂੰ ਕਿਵੇਂ ਦਾ ਲੱਗਿਆ। ਸੋ ਮੇਰੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਉਦੋਂ ਤੱਕ ਮੈਨੂੰ ਗੁਰਪ੍ਰੀਤ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।